ਆਖਰ ਕਸ਼ਮੀਰ ਪਹਿਲਗਾਮ 'ਚ ਇਹ ਅਟੈਕ ਕਿਉਂ ਹੋਇਆ ਸੀ? ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਡੀਕ ਰਹੇ ਨੇ ਹਿੰਦੂ ਭਾਈਚਾਰੇ ਦੇ ਲੋਕ, ਆਖਰ ਕਿਉਂ? ਇਹ ਬਹੁਤ ਵੱਡਾ ਸਾਧ ਸੰਗਤ ਅੱਜ ਜੋ ਅਟੈਕ ਹੋਇਆ, ਜਿਸਨੇ ਪੂਰੇ ਸੰਸਾਰ ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਆਪ ਸਾਰੀ ਸਮੁੱਚੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜੋ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਹੈ, ਉਹ ਅਟੈਕ ਕੋਈ ਛੋਟੀ ਗੱਲ ਨਹੀਂ, ਉਹ ਬਹੁਤ ਵੱਡੀ ਗੱਲ ਹੈ। ਕਿਸੇ ਦੀ ਜਾਨ ਜਾਣੀ, ਜਾਨਾਂ ਚਲੀਆਂ ਜਾਣੀਆਂ, ਸਾਧ ਸੰਗਤ ਬਹੁਤ ਹੀ ਦੁਖਦਾਇਕ ਖਬਰ ਹੈ, ਜਿਸ ਨੇ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਹਰ ਕਿਸੇ ਨੂੰ ਜਿਹੜਾ ਹੈ ਸੋਚਣ ਤੇ ਮਜਬੂਰ ਕਰ ਦਿੱਤਾ ਹੈ। ਕਿਸੇ ਦਾ ਭਾਈ ਗਿਆ, ਕਿਸੇ ਦੀ ਭੈਣ, ਕਿਸੇ ਦਾ ਪੁੱਤਰ, ਕਿਸੇ ਦਾ ਜਿਹੜਾ ਹੈ ਕੁਝ ਵੀ, ਕੋਈ ਵੀ ਰਿਸ਼ਤਾ ਜਿਹੜਾ ਲਾ ਲਓ, ਉੱਥੇ ਹਰ ਇੱਕ ਰਿਸ਼ਤਾ ਜਿਹੜਾ ਹੈ ਉਹ ਖਤਮ ਹੋਇਆ। ਧਰਮ ਪੁੱਛ ਕੇ ਗੋਲੀ ਮਾਰਨੀ ਤੇ ਜਿਹੜਾ ਕਿਸੇ ਦੀ ਜਾਨ ਚਲੀ ਜਾਣੀ, ਜਾਨ ਲੈ ਲੈਣੀ, ਕੋਈ ਬਹਾਦਰੀ ਦੀ ਗੱਲ ਨਹੀਂ ਹੈ। ਕਿਸੇ ਬੇਦੋਸ਼ੇ ਨੂੰ ਮਾਰਨਾ, ਜੇ ਮਾਰਨਾ ਹੀ ਹੈ ਤੇ ਕਿਸੇ ਉਹ ਲੋਕਾਂ ਨੂੰ ਮਾਰੋ ਜਿਨ੍ਹਾਂ ਨੇ ਦੁਨੀਆ ਨੂੰ ਤਪਾ ਰੱਖਿਆ, ਜਿਨ੍ਹਾਂ ਲੋਕਾਂ ਨੇ ਕਿਸੇ ਨੂੰ ਵੀ ਜਿਹੜਾ ਹੈ ਬਿਲਕੁਲ ਨਾਜਾਇਜ਼ ਧੱਕਾ ਕੀਤਾ, ਤੰਗ ਕੀਤਾ, ਜਿਨ੍ਹਾਂ ਨੇ ਹਜ਼ਾਰਾਂ ਬੇਦੋਸ਼ੀਆਂ ਦੀਆਂ ਜਾਨਾਂ ਲਈਆਂ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕੀਤੀਆਂ, ਜਿਨ੍ਹਾਂ ਨੇ ਹਿੰਦੂ ਗੀਤਾ ਦੀਆਂ ਬੇਅਦਬੀਆਂ ਕੀਤੀਆਂ, ਕੁਰਾਨ ਤੱਕ ਦੀਆਂ ਬੇਅਦਬੀਆਂ ਕੀਤੀਆਂ, ਉਹਨਾਂ ਲੋਕਾਂ ਨੂੰ ਖਤਮ ਕਰੋ ਜੇ ਮਾਰਨਾ ਹੀ ਹੈ। ਤੇ ਸਾਧ ਸੰਗਤ, ਇਹ ਬੇਦੋਸ਼ੇ ਲੋਕਾਂ ਨੂੰ ਮਾਰ ਕੇ ਤੁਸੀਂ ਕੀ ਹਾਸਲ ਕਰਨਾ ਚਾਹੁੰਦੇ ਹੋ? ਕਿ ਦੇਸ਼ ਦੇ ਵਿੱਚ ਏਕਤਾ, ਇਹ ਅਖੰਡਤਾ ਨੂੰ ਤੁਸੀਂ ਤੋੜਨਾ ਚਾਹੁੰਦੇ ਹੋ? ਇਹਦਾ ਮਤਲਬ ਤੇ ਫਿਰ ਇਹੀ ਹੋ ਗਿਆ ਨਾ, ਇਹਦਾ ਮਤਲਬ ਇਹੀ ਹੋ ਗਿਆ, ਫਿਰ ਹੋਰ ਤੇ ਕੋਈ ਗੱਲਬਾਤ ਨਹੀਂ ਹੈਗੀ ਸਾਧ ਸੰਗਤ, ਹੋਰ ਕੋਈ ਇਹਦੇ ਵਿੱਚ ਪੁਆਇੰਟ ਹੈ ਨਹੀਂ, ਕੋਈ ਲੌਜਿਕ ਹੋਰ ਹੈ ਨਹੀਂ। ਸੋ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਹਿੰਦ ਦੀ ਚਾਦਰ ਬਣ ਕੇ ਰੱਖਿਆ ਕੀਤੀ ਸਾਧ ਸੰਗਤ, ਜਿਸ ਤਰ੍ਹਾਂ ਉਹਨਾਂ ਨੇ ਤਿਲਕ ਜੰਜੂ ਦੀ ਰੱਖਿਆ ਕੀਤੀ, ਤੇ ਸਾਧ ਸੰਗਤ ਅੱਜ ਦੁਬਾਰਾ ਤੋਂ ਉਹੀ ਚੀਜ਼ ਦੀ ਲੋੜ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਜਿਸ ਤਰ੍ਹਾਂ ਇੱਕ ਧਰਮ ਦੀ ਰੱਖਿਆ ਕੀਤੀ ਸੀ, ਧਰਮ ਦੇ ਰਖਵਾਲਿਆਂ ਦੀ ਰੱਖਿਆ ਕੀਤੀ ਸੀ, ਧਰਮ ਦੇ ਉਹਨਾਂ ਚਿੰਨ੍ਹਾਂ ਦੀ ਰੱਖਿਆ ਕੀਤੀ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ। ਜੇ ਅੱਜ ਪੂਰਾ ਸੰਸਾਰ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਦੌਲਤ ਹੈ, ਜੇ ਇੱਥੇ ਧਰਮ ਸੁਰੱਖਿਅਤ ਹੈ, ਇਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਦੌਲਤ ਹੈ। ਸਾਧ ਸੰਗਤ, ਜੇਕਰ ਹਿੰਦੂ ਧਰਮ ਦੀ ਜਿਹੜੀ ਹੈ ਰੱਖਿਆ ਕੀਤੀ ਤੇ ਸਾਧ ਸੰਗਤ ਅੱਜ ਇਹ ਮੰਦਰਾਂ ਦੇ ਵਿੱਚ ਘੰਟੀਆਂ ਖੜਕ ਰਹੀਆਂ ਨੇ। ਤੇ ਮੈਂ ਇਹ ਗੱਲ ਦਾ ਤਾਅਨਾ ਨਹੀਂ ਬਣਾ ਰਿਹਾ, ਇਹ ਗੱਲ ਸੱਚਾਈ ਹੈ, ਕਿਉਂਕਿ ਜੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੁਰਬਾਨੀ ਨਾ ਕਰਦੇ ਤੇ ਹੋ ਸਕਦਾ ਅੱਜ ਇਸ ਦੇਸ਼ ਦੀ ਰੂਪ ਰੇਖਾ ਹੀ ਕੁਝ ਹੋਰ ਹੁੰਦੀ। ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ, ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਦਾ ਪਿਤਾ ਕੁਰਬਾਨੀ ਨਾ ਕਰਦੇ। ਇਹ ਵੀ ਗੱਲ ਯਾਦ ਰੱਖਿਓ ਵੀ ਇਹ ਬਹੁਤ ਵੱਡੀ ਕੁਰਬਾਨੀ ਹੈ, ਲਾਸਾਨੀ ਕੁਰਬਾਨੀ ਹੈ। ਸਾਧ ਸੰਗਤ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਜੋ ਆਪਣਾ ਸੀਸ ਦਿੱਤਾ ਹੈ, ਉਹ ਕੋਈ ਛੋਟੀ ਚੀਜ਼ ਨਹੀਂ ਹੈ।
ਇਸੇ ਕਰਕੇ ਆਪਾਂ ਪੜ੍ਹਦੇ ਆ ਨਾ, ਨਾ ਕੋ ਵੈਰੀ ਨਹੀਂ ਬੇਗਾਨਾ। ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਵੀ ਕੋਈ ਬੇਗਾਨਾ ਨਹੀਂ ਹੈ ਇੱਥੇ, ਕੋਈ ਜਿਹੜਾ ਹੈ ਵੈਰੀ ਨਹੀਂ ਹੈ, ਕਹਿੰਦੇ ਸਾਰੇ ਆਪਣੇ ਹੀ ਨੇ। ਜੇ ਉਹਨਾਂ ਨੇ ਇਹ ਗੱਲ ਕਹੀ ਤੇ ਕਰਕੇ ਵਿਖਾਇਆ। ਜਦੋਂ ਕਸ਼ਮੀਰ ਦੇ ਪੰਡਤਾਂ ਨੇ ਆ ਕੇ ਅਰਦਾਸ ਕੀਤੀ ਕਿ ਗੁਰੂ ਤੇਗ ਬਹਾਦਰ ਜੀ, ਹੇ ਸੱਚੇ ਪਾਤਸ਼ਾਹ ਜੀ, ਔਰੰਗਜ਼ੇਬ ਨੇ ਤੇ ਸਾਡਾ ਜਿਹੜਾ ਹੈ ਜੀਣਾ ਮੁਹਾਲ ਕਰ ਰੱਖਿਆ ਹੈ, ਸਾਡੇ ਤੇ 1.25 ਮਣ, ਕਹਿੰਦੇ ਜੀ 1.25 ਲੱਖ ਕਈ ਵਿਦਵਾਨਾਂ ਨੇ ਜ਼ਿਕਰ ਕੀਤਾ ਹੈ। ਕਹਿੰਦੇ ਜਨੇਊ ਲਾਹ ਕੇ, ਤਿਲਕ ਮਿਟਾ ਕੇ ਫੇਰ ਉਹ ਜਿਹੜਾ ਹੈ ਅੰਨ ਪਾਣੀ ਪ੍ਰਸ਼ਾਦਾ ਛਕਦਾ ਹੈ। ਜਨੇਊ ਲਾਹ ਕੇ ਤੇ ਔਰੰਗਜ਼ੇਬ ਨੇ ਕਹਿੰਦੇ ਜੀ ਬਹੁਤ ਵੱਡੀ ਜਿਹੜੀ ਹੈ ਇੱਕ ਧੜਥੱਲੀ ਮਚਾ ਰੱਖੀ ਹੈ ਪੂਰੇ ਦੇਸ਼ ਦੇ ਵਿੱਚ, ਸਭ ਕੁਝ ਜਿਹੜੀ ਹੈ ਉਸ ਦੀ ਅੱਗ ਲਾਈ ਹੋਈ ਹੈ, ਉਸ ਦੀ ਬਦੌਲਤ ਸਭ ਕੁਝ ਜਿਹੜਾ ਹੈ ਇਹ ਚੱਲ ਰਿਹਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਬਿਲਕੁਲ ਨਹੀਂ, ਅਸੀਂ ਅਜਿਹਾ ਨਹੀਂ ਹੋਣ ਦਿਆਂਗੇ। ਜੇ ਪਹਿਲੇ ਜਾਮੇ ਦੇ ਵਿੱਚ ਅਸੀਂ ਜੰਝੂ ਨਹੀਂ ਬੰਨ੍ਹਿਆ, ਤਿਲਕ ਨਹੀਂ ਲਗਵਾਇਆ, ਤੇ ਕਹਿੰਦੇ ਅਸੀਂ ਜ਼ਬਰਦਸਤੀ ਕਿਸੇ ਦਾ ਉਤਾਰਨ ਵੀ ਨਹੀਂ ਦਿਆਂਗੇ, ਇਹ ਬਿਲਕੁਲ ਨਹੀਂ ਹੋ ਸਕਦਾ। ਤੇ ਸਾਧ ਸੰਗਤ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਪਣੇ ਪੁੱਤਰ ਗੋਬਿੰਦ ਰਾਏ ਵੱਲ ਵੇਖਦੇ ਨੇ ਤੇ ਬਾਲ ਗੋਬਿੰਦ ਰਾਏ ਉਹਨਾਂ ਨੂੰ ਕਹਿੰਦੇ ਨੇ, ਪਿਤਾ ਜੀ, ਇਹਨਾਂ ਦੇ ਧਰਮ ਦੀ ਰੱਖਿਆ ਜਿਹੜੀ ਆ ਜ਼ਰੂਰ ਹੋਣੀ ਚਾਹੀਦੀ ਹੈ। ਬਾਲ ਗੋਬਿੰਦ ਰਾਏ ਆਪਣੇ ਪਿਤਾ ਨੂੰ ਤੋਰ ਦਿੰਦੇ ਨੇ ਕਸ਼ਮੀਰੀ ਪੰਡਤਾਂ ਦੀ ਰੱਖਿਆ ਦੇ ਲਈ। ਦਿੱਲੀ ਵਿੱਚ ਜਾਂਦੇ ਨੇ, ਔਰੰਗਜ਼ੇਬ ਬਹੁਤ ਕੁਝ ਕਰਨ ਦੀ ਕੋਸ਼ਿਸ਼ ਕਰਦਾ ਹੈ, ਲਾਲਚ ਦਿੰਦਾ ਹੈ, ਸਭ ਕੁਝ ਕਰਦਾ ਹੈ। ਨਾਲ ਤਿੰਨ ਗੁਰਸਿੱਖ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਸਾਧ ਸੰਗਤ, ਗੁਰੂ ਸਾਹਿਬ ਨੂੰ ਭੂਤਾਂ ਵਾਲੀ ਹਵੇਲੀ ਵਿੱਚ ਬੰਦ ਕੀਤਾ ਜਾਂਦਾ, ਖਾਣਾ ਨਹੀਂ ਦਿੱਤਾ ਜਾਂਦਾ, ਬੜੇ ਤਸੀਹੇ ਦਿੱਤੇ ਜਾਂਦੇ ਆ। ਤੇ ਕਸ਼ਮੀਰੀ ਪੰਡਤਾਂ ਨੂੰ ਇਹ ਗੱਲ ਕਹੀ ਸੀ ਗੁਰੂ ਤੇਗ ਬਹਾਦਰ ਜੀ ਨੇ ਕਿ ਜਾਓ, ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਕਿ ਜੇਕਰ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਧਰਮ ਜਿਹੜਾ ਹੈ ਕਬੂਲ ਕਰਵਾ ਲਿਆ, ਸ਼ਰ੍ਹਾ ਕਬੂਲ ਕਰਵਾ ਲਿਆ, ਤੇ ਕਹਿੰਦੇ ਅਸੀਂ ਆਪਣੇ ਆਪ ਕਰ ਲਵਾਂਗੇ। ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਫੜਨਾ ਜ਼ਰੂਰੀ ਸਮਝਿਆ ਔਰੰਗਜ਼ੇਬ ਨੇ। ਫਿਰ ਜੋ ਹੋਇਆ ਇਤਿਹਾਸ ਆਪਾਂ ਸਾਰੇ ਜਾਣਦੇ ਹਾਂ। ਪਰ ਮੇਰੇ ਕਹਿਣ ਤੋਂ ਭਾਵ ਜੋ ਅੱਜ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਅੱਜ ਲੋਕ ਚੀਕ ਉੱਠੇ। ਲੋਕ ਕਹਿੰਦੇ ਆ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੁਬਾਰਾ ਵਾਪਸ ਆਓ, ਕਹਿੰਦੇ ਸਾਡੇ ਧਰਮ ਨੂੰ ਖਤਰਾ ਹੋ ਗਿਆ, ਸਾਡੀ ਜਾਨ ਨੂੰ ਖਤਰਾ ਹੋ ਗਿਆ। ਅੱਜ ਕਹਿੰਦੇ ਇਸ ਤਰ੍ਹਾਂ ਲੋਕਾਂ ਨੂੰ ਪੁੱਛ-ਪੁੱਛ ਕੇ ਜਿਹੜੀਆਂ ਨੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਇਹ ਬਹੁਤ ਵੱਡਾ ਇੱਕ ਸ਼ੜਯੰਤਰ ਹੈ ਸਾਧ ਸੰਗਤ। ਇਹ ਉਹਨਾਂ ਲੋਕਾਂ ਦੇ ਜਿਹੜੀ ਹੈ ਕਾਰਵਾਈ ਨਹੀਂ ਹੈਗੀ, ਇਹ ਉਹਨਾਂ ਲੋਕਾਂ ਦਾ ਕੀਤਾ ਹੋਇਆ ਕਾਰਨਾਮਾ ਨਹੀਂ। ਜਿਹੜਾ ਬੰਦਾ ਦੇਸ਼ ਦੇ ਵੈਰੀ ਸਮਝਦਾ ਹੋਵੇ ਦੂਸਰੇ ਮੁਲਕ ਦੇ ਲੋਕਾਂ ਨੂੰ, ਕੀ ਉਹ ਪੁੱਛ ਕੇ ਗੋਲੀਆਂ ਮਾਰੇਗਾ? ਪਹਿਲੀ ਗੱਲ ਇਹ, ਚਲੋ ਜੇ ਉਹਨੇ ਪੁੱਛ ਕੇ ਗੋਲੀਆਂ ਮਾਰੀਆਂ ਵੀ ਨੇ ਸਾਧ ਸੰਗਤ, ਉਹ ਇਹ ਨਹੀਂ ਦੇਖਦਾ, ਜਿਹੜੇ ਨਿਰਦਈ ਲੋਕ ਹੁੰਦੇ ਆ ਉਹ ਇਹ ਨਹੀਂ ਵੇਖਦੇ। ਹੁਣ ਜੰਗ ਯੁੱਧ ਦੇ ਵਿੱਚ ਆਪਾਂ ਕਹਿੰਦੇ ਆ ਵੀ ਸਾਰਾ ਕੁਝ ਜਾਇਜ਼ ਹੁੰਦਾ ਹੈ, ਉੱਥੇ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਜਿੱਤ ਫਤਿਹ ਕਰੀਏ, ਭਾਵੇਂ ਕਿਸ ਤਰੀਕੇ ਨਾਲ ਕਰੀਏ। ਉੱਥੇ ਆਪਾਂ ਇਹ ਨਹੀਂ ਨਾ ਵੇਖਦੇ ਵੀ ਆਹ ਕਿਵੇਂ ਦਾ, ਆਹ ਕੀ ਹੋ ਰਿਹਾ, ਇਹ ਕੀ ਚੀਜ਼ ਹੈ। ਆਪਣੀ ਜਿੱਤ ਮਾਇਨੇ ਰੱਖਦੀ ਹੁੰਦੀ ਹੈ ਵੀ ਸਾਡੀ ਜਿੱਤ ਹੋਵੇ, ਜਿਵੇਂ ਮਰਜ਼ੀ ਹੋਵੇ, ਅਸੀਂ ਆਪਣੀ ਜਿੱਤ ਜਿਹੜੀ ਹੈ ਉਹ ਪ੍ਰਾਪਤ ਕਰੀਏ, ਸਾਡੀ ਜਿੱਤ ਹੋਵੇ। ਜੇ ਸਾਡੀ ਜਿੱਤ ਹੋਵੇਗੀ ਤਾਂ ਅਸੀਂ ਫਤਿਹ ਹਾਸਲ ਕਰਾਂਗੇ। ਸਾਧ ਸੰਗਤ, ਸਾਡੀ ਜਿੱਤ ਮਾਇਨੇ ਹੁੰਦੀ ਹੈ।
ਪਰ ਮੈਂ ਬੇਨਤੀ ਕਰਾਂ ਵੀ ਜਿੱਤ ਦੇ ਜੰਗ ਤੇ ਯੁੱਧ ਵਿੱਚ ਕਹਿੰਦੇ ਸਭ ਕੁਝ ਜਾਇਜ਼ ਹੁੰਦਾ ਹੈ, ਪਰ ਜੇ ਇਹਨਾਂ ਲੋਕਾਂ ਨੇ ਸਭ ਕੁਝ ਕੀਤਾ, ਇਹ ਸ਼ੜਯੰਤਰ ਹੈ। ਕੁਝ ਲੋਕਾਂ ਨੇ ਤੇ ਇਹ ਵੀ ਮੰਨਿਆ ਕਿ ਇਹ ਚਾਲ ਸਾਡੇ ਵਾਲਿਆਂ ਦੀ ਹੈ, ਬਦਨਾਮ ਦੂਸਰੇ ਦੇਸ਼ਾਂ ਨੂੰ ਕੀਤਾ ਜਾ ਰਿਹਾ ਹੈ। ਚਲੋ ਖੈਰ, ਸਤਿਗੁਰੂ ਉਹਨਾਂ ਲੋਕਾਂ ਨੂੰ ਸੁਮੱਤ ਦੇਵੇ ਜੇ ਇਹਨਾਂ ਨੇ ਕੀਤਾ ਵੀ ਹੈ। ਪਰ ਮੈਂ ਬੇਨਤੀ ਕਰਾਂ ਵੀ ਅੱਜ ਲੋੜ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੁਬਾਰਾ ਆਓ। ਉਹ ਲੋਕ ਪਤਾ ਰੋ ਕੇ ਕਹਿ ਰਹੇ ਨੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜੇ ਦੁਬਾਰਾ ਆਉਣ ਸ਼ਾਇਦ ਸਾਡੀ ਰੱਖਿਆ ਹੋ ਜਾਏ। ਤੇ ਮੈਂ ਬੇਨਤੀ ਕਰਦਾ ਕਿ ਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਇਹੋ ਜਿਹੇ ਧਰਮ ਦੇ ਲੋਕਾਂ ਨੂੰ ਜਿਹੜਾ ਹੈ ਧਰਮ ਦੇ ਨਾਂ ਤੇ ਲੋਕਾਂ ਨੂੰ ਮਾਰਨ ਵਾਲਿਆਂ ਨੂੰ ਸੁਮੱਤ ਸਿਖਾਓ, ਤੁਸੀਂ ਵਾਪਸ ਆਓ, ਸਰੀਰ ਰੂਪ ਕਰਕੇ ਦੁਬਾਰਾ ਆਓ ਜਾਂ ਕੋਈ ਐਸੀ ਕਰਾਮਾਤ ਵਰਤਾਓ ਜਿਸ ਕਰਕੇ ਲੋਕਾਂ ਦੀ ਜਿਹੜੀ ਹੈ ਐਸੀ ਦੁਰਦਸ਼ਾ ਨਾ ਹੋਵੇ, ਲੋਕ ਇੱਕ ਦੂਜੇ ਨੂੰ ਨਾ ਮਾਰਨ, ਇੱਕ ਦੂਜੇ ਨੂੰ ਧਰਮਾਂ ਦੇ ਨਾਂ ਤੇ ਨਾ ਮਾਰਿਆ ਜਾਵੇ, ਇੱਕ ਦੂਜੇ ਨੂੰ ਧਰਮਾਂ ਦੇ ਨਾਂ ਤੇ ਨਾ ਵੰਡਿਆ ਜਾਵੇ। ਸਤਿਗੁਰੂ ਐਸੀ ਕਿਰਪਾ ਕਰੋ, ਕੋਈ ਐਸੀ ਰਹਿਮਤ ਕਰੋ ਕਿ ਆਪ ਜੀ ਐਸੀ ਕਿਰਪਾ ਕਰਦੇ ਹੋ ਸਤਿਗੁਰੂ, ਹੇ ਮੇਰੇ ਮਹਾਰਾਜ, ਕਿ ਲੋਕਾਂ ਦੇ ਵਿੱਚ ਐਸਾ ਜਿਹੜਾ ਹੈ ਕਦੀ ਵੀ ਨਾ ਹੋਵੇ, ਇੱਕ ਦੂਜੇ ਨੂੰ ਮਾਰਿਆ ਧਾੜਿਆ, ਧਰਮਾਂ ਦੇ ਨਾਂ ਤੇ ਲੜਾਈਆਂ, ਗੁਰੂ ਸਾਹਿਬ ਦੀਆਂ ਬੇਅਦਬੀਆਂ, ਐਸਾ ਕੁਝ ਵੀ ਨਾ ਹੋਵੇ। ਆਪ ਜੀ ਕਿਰਪਾ ਕਰੋ। ਉਹ ਲੋਕ ਰੋਂਦੇ ਵੇਖੇ ਨਹੀਂ ਜਾ ਸਕਦੇ, ਉਹ ਲੋਕ ਰੋ ਰੋ ਕੇ ਪੁਕਾਰਾ ਕਰ, ਗੁਰੂ ਤੇਗ ਬਹਾਦਰ ਜੀ ਕਿਰਪਾ ਕਰੋ, ਦੁਬਾਰਾ ਆਓ। ਸਾਧ ਸੰਗਤ ਜੀ, ਜੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੁਬਾਰਾ ਆਉਣਗੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਸ਼ਾਇਦ ਇਹ ਜੰਗ, ਇਹ ਲੋਕਾਂ ਨੂੰ ਮਾਰਨਾ ਤਾੜਨਾ ਧਰਮ ਦੇ ਨਾਂ ਤੇ ਸ਼ਾਇਦ ਫੇਰ ਹੀ ਰੁਕ ਸਕਦਾ। ਅੱਜ ਉਹਨਾਂ ਲੋਕਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਯਾਦ ਕਰਕੇ ਪਹਿਲਗਾਮ ਅਟੈਕ ਤੋਂ ਬਾਅਦ। ਸੋ ਪਿਆਰਿਓ, ਸੋ ਆਪਾਂ ਵੀ ਗੁਰੂ ਅੱਗੇ ਅਰਦਾਸ ਕਰੀਏ ਅੱਗੇ ਤੋਂ ਅਜਿਹੀ ਘਟਨਾ ਜਿਹੜੀਆਂ ਨਾ ਵਾਪਰੇ। ਜਿਹੜੇ ਲੋਕ ਸੰਸਾਰ ਤੋਂ ਜਾ ਚੁੱਕੇ ਨੇ ਮੇਰੇ ਪਾਤਸ਼ਾਹ ਜੀ, ਉਹਨਾਂ ਨੂੰ ਆਤਮਿਕ ਸ਼ਾਂਤੀ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।